ਅੱਜ ਬਰਸੀ ਮਨਾਈ ਸਿੰਘ ਸਾਹਿਬ ਬਾਬਾ ਸਰਜੀਤ ਸਿੰਘ ਜੀ, 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਤੋਂ ਵਾਰਸ ਆਏ। ਉਹਨਾਂ ਦੀ ਆਪਾਂ ਬਰਸੀ ਇੱਥੇ ਮਨਾਈ ਹੈ, ਹਰ ਸਾਲ ਮਨਾਉਂਦੇ ਨੇ। ਇੱਥੇ ਤਕਰੀਬਨ ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਉਹਨਾਂ ਦੇ ਸਿੰਘ ਸਾਹਿਬਾਨ ਆਪੋ ਆਪਣੀ ਹਾਜ਼ਰੀ ਭਰਦੇ ਨੇ।
ਤੇ ਇਸ ਤੇ ਪੰਥ 'ਚ ਜੋ ਚੱਲ ਰਿਹਾ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਜੋ ਹਾਲਾਤ ਬਣੇ ਹੋਏ ਨੇ?
ਹਾਲਾਤ ਜਿਹੜੇ ਬਣੇ ਹੋਏ ਨੇ, ਹੈ ਤਾਂ ਉਸੇ ਦੇ ਬਣਾਏ ਹੋਏ ਖੇਡ ਤਾਂ ਉਸੇ ਦੀ ਆ।
ਜੀ,
ਤਕਰੀਬਨ ਪੰਥ ਦੀ ਵੈਸੇ ਚੜ੍ਹਦੀ ਕਲਾ ਹੀ ਰਹਿੰਦੀ। ਆਮ ਲੋਕਾਂ ਵਾਸਤੇ ਹਾਲਾਤ ਜਿਹੜੇ ਹੈ ਹੀ ਹੈ, ਪੰਥ ਤਾਂ ਗੁਜ਼ਰਦਾ ਹੀ ਐਸੇ ਹਾਲਾਤਾਂ 'ਚ ਨੂੰ ਰਿਹਾ। ਇਹਦਾ ਜਿਵੇਂ ਹਾਲਾਤ ਉਵੇਂ ਉਸੇ ਉਸੇ ਤਰ੍ਹਾਂ ਹੋ ਜਾਂਦੇ।
ਇੱਕ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 350 ਸ਼ਹੀਦੀ ਸਮਾਗਮ ਮਨਾਏ ਜਾ ਰਹੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਤੇ Punjab ਸਰਕਾਰ ਕਹਿ ਰਹੀ ਹੈ ਕਿ ਦੋਨਾਂ ਨੂੰ ਇਕੱਠੇ ਮਿਲਾ ਲੈਣਾ ਚਾਹੀਦਾ ਜਾਂ ਕਿੱਦਾਂ ਹੋਣਾ ਚਾਹੀਦਾ, ਤੁਸੀਂ ਕੀ ਸਮਝਦੇ ਹੋ?
ਹਾਂਜੀ, ਨਹੀਂ, ਸਰਕਾਰ ਦਾ ਆਪਣੇ ਤੌਰ ਤੇ ਮਨਾਉਣਾ, ਜਿਹੜਾ ਪੰਥ ਖਾਲਸੇ ਨੇ ਆਪਣੇ ਤੌਰ ਤੇ। ਵੈਸੇ ਹੋ ਸਕਦਾ ਸ਼੍ਰੋਮਣੀ ਕਮੇਟੀ ਸਰਕਾਰ ਗਲੇ ਮਨਾਵੇ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਕਿ ਅਸੀਂ ਅਲੱਗ ਮਨਾਉਣਾ, ਉਹ ਨਾ ਮਨਾਉਣ, ਸਾਡੇ ਨਾਲ ਮਨਾਉਣਾ।
ਨਹੀਂ, ਉਹ ਠੀਕ ਹੈ।
ਮਰਿਆਦਾ ਕੀ ਕਹਿੰਦੀ ਤੁਸੀਂ? ਮਰਿਆਦਾ
ਮਰਜ਼ਾਦਾ ਤਾਂ ਹੀ ਹੈ ਆਪਣੇ ਸਰਕਾਰ ਦਾ ਆਪਣਾ ਜਿਹੜੀ ਮਰਜ਼ਾਦਾ ਹੈ ਤੇ ਪੰਥ ਦੀ ਆਪਣੀ ਮਰਜ਼ਾਦਾ ਹੈ।
ਤੁਸੀਂ ਕਿਸ ਹੱਕ 'ਚ ਕਿ ਸਰਕਾਰ ਅਲੱਗ ਮਨਾ ਲਵੇ ਜਾਂ ਇਕੱਠੇ ਮਨਾ ਲਵੇ?
ਨਹੀਂ, ਵੈਸੇ ਜੇ ਤਾਂ ਸਹਿਮਤੀ ਹੁੰਦੀ ਆ ਫਿਰ ਤਾਂ ਠੀਕ ਹੈ, ਜੇ ਨਹੀਂ ਸਹਿਮਤੀ ਤਾਂ ਫਿਰ ਆਪੋ ਆਪਣਾ ਮਨਾ ਲੈਣਾ ਚਾਹੀਦਾ।
ਜੀ ਜੀ। ਅੱਛਾ, ਇੱਕ ਨਾ ਹੋਰ ਬੜਾ ਵੱਡਾ ਮੁੱਦਾ ਹੈ ਕਿ ਬਾਣਾ ਪਾ ਕੇ ਨਾ ਕਈ ਲੋਕ ਅਲੱਗ-ਅਲੱਗ ਤਰ੍ਹਾਂ ਦੇ ਕੰਮ ਕਰਦੇ ਨੇ, ਮਰਿਆਦਾ 'ਚ ਨਹੀਂ ਨਾ।
ਹਾਂਜੀ,
ਉਹਦੇ 'ਚ ਕੀ ਹੋ ਰਿਹਾ ਕਿ ਜਿਹੜਾ ਸਿੱਖ ਕੌਮ ਦੀ ਹੈ ਜਾਂ ਬਾਣੇ ਦੀ ਹੈ ਨਾ ਮਰਿਆਦਾ, ਉਹ ਭੰਗ ਹੁੰਦੀ ਜਾ ਰਹੀ। ਇਹਨੂੰ ਲੈ ਕੇ ਕੁਝ ਵਿਸ਼ੇਸ਼ ਕਦਮ ਚੁੱਕੇ ਜਾ ਸਕਦੇ ਨੇ?
ਚੁੱਕੇ ਜਾ ਸਕਦੇ। ਆਉਣ ਵਾਲੇ ਸਮੇਂ 'ਚ ਸਾਰੇ ਸਿੰਘ ਸਾਹਿਬਾਨ ਇਕੱਤਰ ਹੋ ਕੇ ਇਹ ਵਿਚਾਰ ਜਿਹੜੀ ਕਰਨੀ ਪਊਗੀ ਸਾਨੂੰ।
ਜੀ।
ਜਿਹੜੇ ਐਵੇਂ ਨੇ, ਜਿਵੇਂ ਹੁਣ ਕੋਈ ਗੱਤਕੇ ਦਾ ਬਣ ਗਿਆ ਜਥਾ, ਉਹਨਾਂ ਨੇ ਜਦੋਂ ਗੱਤਕਾ ਖੇਲਣ ਜਾਣਾ ਉਦੋਂ ਬਾਣਾ ਪਾ ਲੈਂਦੇ ਨੇ, ਤੇ ਕਈ ਊਂ ਹੀ ਪਾਈ ਫਿਰਦੇ ਨੇ, ਉਹ ਫਿਰ ਗੜਬੜ ਕਰ ਦਿੰਦੇ ਨੇ।
ਜੀ, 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 ਜੀ,
ਬਹੁਤੇ ਲੋਕ ਨਸ਼ੇੜੀ ਆਦਿਕ ਉਹ ਉਹਨਾਂ ਨੇ ਪਾ ਲਿਆ, ਕਿਉਂਕਿ ਰੋਕ ਟੋਕ ਹੈ ਨਹੀਂ ਉਹਦੇ ਵਿੱਚ।
ਜੀ,
ਫਿਰ ਐਂ ਵੀ ਪੰਥ ਦੇ ਗੁਰਮਤਿ ਦੇ ਨਾਲ ਫਿਰ ਹੌਲੀ ਹੌਲੀ ਆਪੋ ਆਪਣੇ ਪਛਾਣ ਪੱਤਰ ਹੋਣਗੇ ਵੀ ਇਹ ਕਿਹੜੇ ਦਲ ਦਾ ਸਿੰਘ ਹੈ।
ਜੀ, ਜੀ,
ਹੁਣ ਉਹ ਕਰ ਇੱਕ ਜਾਂਦਾ, ਬਦਨਾਮੀ ਸਾਰਿਆਂ ਦੀ ਹੋ ਜਾਂਦੀ।
ਜੀ।
ਕੋਈ ਤਾੜਨਾ ਕਰਨਾ ਚਾਹੋਗੇ ਇਹਨਾਂ ਨੂੰ ਤੁਸੀਂ, ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿਤੇ ਬਦਨਾਮੀ ਕਰ ਰਹੇ ਨੇ?
ਤਾੜਨਾ ਤਾਂ ਬਹੁਤ ਵੱਡੀ ਹੈ, ਜੇ ਜਿੱਦਣ ਡਿੱਕੇ ਆ ਗਏ ਫਿਰ ਨਿਹੰਗਾ ਸਿੰਘ ਦੀ ਕਟਾਈ, ਇਹਨਾਂ ਦੀ ਜਿਹੜੀ ਫੜ ਲਓ ਹੁੰਦੀ ਹੈ ਨਾ ਉਹ ਮਾੜੀ ਹੁੰਦੀ ਹੈ।
ਜੀ,
ਜੇ ਤਾਂ ਫੜ ਲਓ ਤੇ ਬਚ ਗਿਆ ਤਾਂ ਬਚ ਗਿਆ, ਜੇ ਡਿੱਕੇ ਆ ਗਿਆ ਫਿਰ ਪਤਾ ਨਹੀਂ ਕਿਹੜਾ ਕੁਛ ਤੋੜਨਗੇ। ਕਿਉਂਕਿ ਜਿਹੜੀ ਪੁਰਾਤਨ ਸਿੰਘਾਂ ਤੋਂ ਸੁਣਦੇ ਆਏ ਸੀ ਵੀ ਜਦੋਂ ਦਲ ਪੰਥ ਦੇ ਵਿੱਚ 10-12 ਸਾਲ ਲਗਾਤਾਰ ਸੇਵਾ ਕਰਦਾ ਜਦੋਂ ਉਹਦੀ ਪੂਰੀ ਸੇਵਾ ਹੋ ਜਾਂਦੀ ਫਿਰ ਉਹਨੂੰ ਕਹਿੰਦੇ ਵੀ ਹੁਣ ਇਹਨੂੰ ਫਰਲਾ ਦੇ ਕੇ ਨਾ ਆ ਭਜਨ ਕਰ ਹੋਰ ਕੋਈ ਕੰਮ ਨਹੀਂ ਕਰਨਾ।
ਜੀ, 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 ਜੀ।
ਫਿਰ ਫਰਲ ਇੱਕ ਯੋਗ ਹੈ। ਫਰਲੇ ਦੇ ਬਾਅਦ ਪੁਰਾਣੇ ਬਜ਼ੁਰਗ ਸਾਡੇ ਇੱਕ ਹੁੰਦਾ ਸੀ ਬਖਸ਼ੀਸ਼ ਸਿੰਘ, ਬਹੁਤ ਪੁਰਾਣਾ, ਉਹ ਦੱਸਦੇ ਕਹਿੰਦੇ ਵੀ ਫਰਲਾ ਇੱਕ ਯੋਗ ਹੈ, ਵੀ ਫਰਲਾ ਲੈ ਕੇ ਗ੍ਰਸਤ ਨਹੀਂ ਕਰਨਾ।
ਜੀ ਜੀ, ਗ੍ਰਸਤ ਨਹੀਂ।
ਹਾਂ।
ਜੀ।
ਤੇ ਹੁਣ ਫਰਲਾ ਅੱਗੇ ਜਾਂ ਤਾਂ ਬੁੱਢਾ ਦਲੇ ਦਿੰਦਾ ਹੁੰਦਾ ਸੀ, ਇਹਦੇ ਕੋਲੇ ਅਧਿਕਾਰ ਸੀ।
ਜੀ
ਫਿਰ ਹੌਲੀ ਹੌਲੀ ਆਪੋ ਜਥੇਬੰਦੀਆਂ ਦੇ ਹੋ ਗਏ। ਹੁਣ ਤਾਂ ਇਹੋ ਜਿਹਾ ਚੱਲ ਪਏ ਵੀ ਜਿਹੜੇ ਪੰਜ ਫਰਲੇ ਵਾਲੇ ਇਕੱਠੇ ਹੋ ਤੇ ਫਰਲਾ ਛੇਵਾਂ ਬਣਾ ਦਿਓ ਫਰਲੇ ਵਾਲਾ, ਇਹ ਘਰ ਦੀ ਉਹ ਬਣਾ ਲਈ।
ਜੀ,
ਫਰਲੇ ਦਾ ਜਿਹੜਾ ਮਤਲਬ ਆ, ਫਰਲਾ ਇੱਕ ਬੈ ਖਰੀਦ ਹੁੰਦਾ ਪੰਥ ਦਾ। ਅਜੇ ਹੋਰ ਆਪੋ ਆਪਣਾ ਕੰਮ ਕਰਦੇ, ਫਰਲੇ ਵਾਲੇ ਨੂੰ ਤਾਂ ਜਦ ਮਰਜ਼ੀ ਫੜ ਕੇ ਲਿਜਾ ਸਕਦਾ ਪੰਥ। ਫਰਲੇ ਵਾਲਿਆਂ ਨੂੰ ਕੋਈ ਹੁਕਮ ਨਹੀਂ, ਉਹ ਦਿਹਾੜੀ ਦਾਨ ਕਰਦਾ ਫਿਰੇ, ਉਹ ਤਾਂ ਐ ਵੀ ਭਜਨ ਕਰ ਕੁਛ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ।